ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਆਪਣੇ ਖੇਤਾਂ 'ਚ ਪਟਾਈ ਲਾਈ ਤੀ ਸਵੇਰੇ ਤੇ ਸਾਡੇ ਤੋਂ ਇਹਦੀ ਕ੍ਰੌਪ ਹੋ ਗਈ ਹੈ ਪਝੱਤਰ ਦਿਨ ਦੇ ਲਮਸਮ, ਸੱਤਰ ਤੋਂ ਪਝੱਤਰ ਲਾਇਆ ਸੀ ਗ੍ਰੇਡ ਤੀ। ਯੀਲਡ ਵਾਈਜ਼ ਵੀ ਠੀਕ ਵਧੀਆ ਆ ਰਿਹਾ ਤੇ ਸਾਈਜ਼ ਵੀ ਆਲੂ ਦਾ ਬਹੁਤ ਵਧੀਆ, ਬਹੁਤ ਮੋਟਾ ਹੋਇਆ। ਚਾਲੀ ਐਮ ਐਮ ਤੋਂ ਭਰਾਈ ਕਰਾਈ ਹੈ। ਨਹੀਂ ਹੁਣ ਤੱਕ ਆਲਮੋਸਟ ਪੈਂਤੀ ਐਮ ਐਮ ਤੋਂ ਭਰਾਈ ਚੱਲਦੀ ਸੀਗੀ। ਤੇ ਰੇਟ ਕੁਛ ਕਨਫਰਮ ਨਹੀਂ ਕਰ ਸਕਦੇ ਕਿ ਕੁਝ ਦਿਨ ਲਈ, ਦੋ ਤਿੰਨ ਦਿਨ ਲਈ ਕੰਪਨੀ ਆਲਮੋਸਟ ਸਾਰੇ ਬੰਦ ਕਰਤਾ ਸੀ ਕੰਮ। ਤੇ ਰੇਟ ਦੀ ਅਪਡੇਟ, ਲਾਸਟ ਅਪਡੇਟ ਤੀਹ ਰੁਪਈਏ ਸੀਗੀ, ਜੋ ਸ਼ਨੀਵਾਰ ਨੂੰ ਆਪਾਂ ਨੇ ਲਿਆ ਸੀ, ਤੀਹ ਤੋਂ ਇਕੱਤੀ ਰੁਪਈਏ। ਤੇ ਨੈਕਸਟ ਤੁਹਾਨੂੰ ਦੱਸਾਂਗੇ। ਦਾਣਾ ਬਹੁਤ ਪਿਆ, ਸਾਰਾ ਸੀ ਗ੍ਰੇਡ ਲਾਇਆ ਤੀ। ਤੇ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਕਾਫੀ ਵਧੀਆ ਸਾਈਜ਼ ਬਣਿਆ ਦੀ। ਕ੍ਰੌਪ ਵੀ ਬਹੁਤ ਵਧੀਆ ਖੜੀ ਆ ਹਜੇ ਤੇ ਦਾਣਾ ਵੀ ਬਹੁਤ ਵਧੀਆ ਹੋਇਆ। ਤੁਸੀਂ ਦੇਖ ਹੀ ਸਕਦੇ ਹੋ ਵੀਰੇ, ਸਾਰੀ ਚਾਲੀ ਐਮ ਐਮ ਤੋਂ ਭਰਾਈ ਕਰ ਰਹੇ ਹਾਂ। ਸਾਈਜ਼ ਬਹੁਤ ਵਧੀਆ ਬਣਿਆ ਹੋਇਆ, ਸਾਈਜ਼ ਕੋਈ ਪ੍ਰੋਬਲਮ ਨਹੀਂ ਹੈਗੀ। ਤਕਰੀਬਨ ਪੈਂਹਠ ਸੱਤਰ ਐਮ ਐਮ ਤੱਕ ਸਾਈਜ਼ ਬਣਿਆ ਹੋਇਆ। ਬਾਕੀ ਦੇਖਦੇ ਹਾਂ ਵੀਰੇ, ਅੱਜ ਮੌਸਮ ਬਹੁਤ ਵਧੀਆ। ਰਾਤ ਤਕਰੀਬਨ ਬਾਰਿਸ਼ ਦਾ ਕਾਰਨ ਸੀਗਾ। ਦੇਖੋ ਸਾਈਜ਼ ਵਗੈਰਾ, ਝਾੜ ਮੈਨੂੰ ਨੀਅਰ ਅਬਾਊਟ ਲੱਗਦਾ ਵੀ ਸੱਠ ਤੋਂ ਪੈਂਹਠ ਕੁਇੰਟਲ ਦੇ ਲਮਸਮ ਆਪਣਾ ਇਹ ਖੇਤ ਦਾ ਆ ਜਾਊਗਾ। ਬਾਕੀ ਇਹਦੀ ਅਪਡੇਟ ਸ਼ਾਮ ਨੂੰ ਦੇ ਦਾਂਗੇ ਤੁਹਾਨੂੰ, ਸਾਡੇ ਇਸ ਖੇਤ ਵਿੱਚ ਕੀ ਅਪਡੇਟ ਆਈ ਹੈ। ਤੇ ਸਾਰਾ ਆਲਮੋਸਟ ਸੀ ਗ੍ਰੇਡ ਲਗਾਇਆ ਸੀਗਾ ਤੇ ਸੀ ਗ੍ਰੇਡ ਲੱਗਣ ਕਰਕੇ ਥੋੜ੍ਹਾ ਸਾ ਬੇਲ ਹੈਵੀ ਰਹਿੰਦੀ ਆ। ਬੇਲ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਬੇਲ ਤੀ ਇਹਦੇ, ਤੇ ਕ੍ਰੌਪ ਬਹੁਤ ਜ਼ਿਆਦਾ ਬੇਲ ਹੈਵੀ ਤੀ ਤੇ ਪਟਾਈ ਕਰਕੇ ਸੈਂਪਲ ਓਕੇ ਸੀਗਾ। ਤੇ ਕੰਪਨੀ ਨੂੰ ਆਪਾਂ ਡੈਬਿਟ ਕਰ ਰਹੇ ਹਾਂ ਸਾਰਾ, ਏ ਟੂ ਜ਼ੈਡ ਕੰਪਨੀ ਨੂੰ ਭੇਜ ਰਹੇ ਹਾਂ। ਤੇ ਕਿਸਾਨ ਭਰਾਵਾਂ ਨੂੰ ਕੱਲ੍ਹ ਬਾਰਿਸ਼ ਦਾ ਮੌਸਮ ਸੀ, ਮਾਛੀਵਾੜਾ ਸਾਈਡ ਵੀ ਕਾਫੀ ਬਾਰਿਸ਼ ਪੈਣ ਦੇ ਆਸਾਰ ਸੀ, ਪਰ ਆਲਮੋਸਟ ਠੀਕ ਰਿਹਾ ਸਾਰਾ ਕੁਛ। ਤੇ ਆਪਣੇ ਤਾਂ ਪੂਰੀ ਧੁੱਪ ਨਿਕਲੀ ਹੋਈ ਆ ਤੇ ਮੌਸਮ ਖੁੱਲ੍ਹਿਆ ਹੋਇਆ ਤੇ ਲੇਬਰ ਲੱਗੀ ਹੋਈ ਆ ਤੇ ਨਾਲ ਭਰਾਈ ਚੱਲ ਰਹੀ ਆ। ਤੇ ਇਹਦੀ ਅਪਡੇਟ ਦੇ ਦੇਵਾਂਗੇ। ਰੇਟ ਰੇਟ ਦੀ ਅੱਜ ਕੁਛ ਕਨਫਰਮੇਸ਼ਨ ਨਹੀਂ ਹੋ ਰਹੀ ਤੇ ਕੁਛ ਕੰਪਨੀਆਂ ਨੇ ਲੈਣਾ ਬੰਦ ਕੀਤਾ ਹੋਇਆ। ਨਿਊ ਰੇਟ ਖੁੱਲ੍ਹਣੇ ਨੇ, ਕੀ ਰੇਟ ਖੁੱਲ੍ਹਦੇ ਨੇ ਇਹਦੇ ਬਾਰੇ ਜ਼ਰੂਰ ਜਾਣਕਾਰੀ ਦੇਵਾਂਗੇ। ਤੇ ਹੁਣ ਤਾਂ ਆਲਮੋਸਟ ਜੋ ਅੱਜ ਦੀ ਕੰਡੀਸ਼ਨ 'ਤੇ ਲੱਗਦੀ ਆ ਵੀ ਰੇਟ ਅਠਾਈ ਤੋਂ ਲੈ ਕੇ ਤੀਹ ਕੁ ਰੁਪਏ ਦੇ ਲਮਸਮ ਸੌਦੇ ਹੋ ਰਹੇ ਨੇ, ਪਰ ਸਾਈਜ਼ 'ਤੇ ਡਿਪੈਂਡ ਰਹਿੰਦਾ ਵੀਰੇ ਸਾਈਜ਼ ਕਿਵੇਂ ਆ। ਕਿਸਾਨ ਭਰਾਵਾਂ ਲਈ ਇਹ ਜ਼ਰੂਰੀ ਆ ਵੀਰੇ, ਘੱਟ ਸਾਈਜ਼ ਵਾਲਾ ਆਲੂ ਨਾ ਪੱਟਿਆ ਕਰੋ, ਨਾ ਤਾਂ ਉਹਦਾ ਸੈਂਪਲ ਆਉਂਦਾ ਅਤੇ ਨਾ ਹੀ ਆਪਾਂ ਨੂੰ ਪ੍ਰੋਪਰ ਰੇਟ ਮਿਲਦਾ, ਕਿਉਂਕਿ ਲਾਉਣੀ ਤਾਂ ਆਪਾਂ ਮੱਕੀ ਓ ਆ, ਪਰ ਹੁਣ ਕੁਝ ਲੋਕਾਂ ਨੇ ਵੀ ਕਣਕ ਵੀ ਲਾਉਣੀ ਆ, ਕਣਕ ਦੇ ਅਕੋਰਡਿੰਗ ਪੱਟਦੇ ਨੇ। ਪਰ ਕੋਸ਼ਿਸ਼ ਕਰਿਓ ਵੀਰੇ ਸਾਈਜ਼ ਵਧੀਆ ਹੋਣ ਦੇ ਨਾਲ ਹੀ ਪੱਟਿਆ ਕਰੋ। ਕੱਚੀ ਬਾਹਲੀ ਕੱਚੀ ਫਸਲ ਪੱਟਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਨਾ ਤਾਂ ਕੰਪਨੀ ਵਾਲੇ ਨਖਰੇ ਕਰਦੇ, ਨਾ ਸੈਂਪਲ ਆਉਂਦਾ, ਨਾ ਵਾਸਤਾ। ਠੀਕ ਹੈ, ਅਤੇ ਕੋਸ਼ਿਸ਼ ਕਰਿਆ ਵੀ ਤੁਸੀਂ ਪੂਰੀ ਕਰੋਪ ਪੱਟੋ, ਜਿਹਦਾ ਪ੍ਰੋਪਰ ਆਪਾਂ ਨੂੰ ਸਾਈਜ਼ ਵੀ ਮਿਲ ਜਾਵੇ ਅਤੇ ਰੇਟ ਵੀ ਮਿਲ ਜਾਵੇ। ਅਤੇ ਆਪਾਂ ਅਪਡੇਟ ਦੇਵਾਂਗੇ ਤੁਹਾਨੂੰ ਕੀ ਇਹਦਾ ਝਾੜ ਆਇਆ ਆਪਣੇ ਸੀ ਗ੍ਰੇਡ ਦਾ। ਇਹ ਅੱਜ ਸੱਤਰ ਦਿਨ ਦੇ ਲਮਸਮ ਹੋ ਗਿਆ। ਠੀਕ ਹੈ, ਆਪਾਂ ਨੇ ਕਾਊਂਟਿੰਗ ਕਰੀ ਆ ਪਾਣੀ ਲੱਗਣ ਤੋਂ, ਅਤੇ ਹੁਣ ਤੁਹਾਨੂੰ ਬਾਕੀ ਮੈਂ ਅਪਡੇਟ ਦੇ ਦੂੰਗਾ ਸ਼ਾਮ ਨੂੰ ਕੀ ਰੇਟ ਆ ਕੀ ਨਹੀਂ। ਸਾਈਜ਼ ਬਹੁਤ ਆ, ਸਾਈਜ਼ ਦੀ ਕੋਈ ਪ੍ਰੋਬਲਮ ਨਹੀਂ ਆਈ। ਅਤੇ ਯੀਲਡ ਕੀ ਆ ਰਹੀ ਆ ਇਹਦੇ ਬਾਰੇ ਵੀ ਦੱਸਾਂਗੇ। ਆਪਾਂ ਸਾਰੀ ਚਾਲੀ ਐਮ ਐਮ ਤੋਂ ਭਰਾਈ ਕਰਾ ਰਹੇ ਹਾਂ, ਨਹੀਂ ਤਾਂ ਆਲਮੋਸਟ ਪੈਂਤੀ ਐਮ ਐਮ ਤੋਂ ਚੱਲਦੀ ਆ। ਚਾਲੀ ਤੋਂ ਐਂ ਵੀ ਆਪਾਂ ਪੈਂਤੀ ਤੋਂ ਚੱਲਦੀ ਆ, ਚਾਲੀ ਤੋਂ ਇਸ ਲਈ ਭਰਾਉਣੇ ਕੋਈ ਕਟਿੰਗ ਵਗੈਰਾ ਨਹੀਂ ਆਉਂਦੀ। ਸਾਈਜ਼ ਵਧੀਆ, ਸਾਈਜ਼ ਦਾ ਕੋਈ ਇਸ਼ੂ ਨਹੀਂ ਹੈ, ਤੁਸੀਂ ਚੈੱਕ ਹੀ ਕਰ ਸਕਦੇ ਹੋ। ਬਾਕੀ ਤੁਹਾਨੂੰ ਅਪਡੇਟ ਦੇਵਾਂਗੇ ਸ਼ਾਮ ਨੂੰ ਵੀਰੇ ਕੀ ਰੇਟ ਆ, ਇੱਕ ਵੱਖਰੀ ਛੋਟੀ ਜਿਹੀ ਕਲਿੱਪ ਪਾ ਕੇ ਵੀਡੀਓ 'ਚ ਦੱਸਾਂਗੇ ਵੀ ਅੱਜ ਕੀ ਰੇਟ ਦੇ ਸੌਦੇ ਹੋਏ ਨੇ। ਧੰਨਵਾਦ ਵੀਰੇ।